ਸਤਿ ਸ਼੍ਰੀ ਅਕਾਲ ਜੀ, Saanjh Study Point YouTube channel ਉੱਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ ਅੱਜ ਯਾਨੀ ਕਿ ਦਸ ਮਾਰਚ ਨੂੰ ਬਾਰ੍ਹਵੀਂ ਜਮਾਤ ਦੇ ਹੋਏ ਸਰੀਰਕ ਸਿੱਖਿਆ ਦੇ ਪੇਪਰ ਦਾ ਹੱਲ ਕਰਾਂਗੇ। ਇਹ ਪੇਪਰ ਪੰਜਾਹ ਅੰਕਾਂ ਦਾ ਸੀ, ਤਾਂ ਵੀਡੀਓ ਦੇ ਵਿੱਚ ਅਸੀਂ ਛੋਟੇ ਸਵਾਲਾਂ ਨੂੰ ਹੱਲ ਕਰਾਂਗੇ। ਭਾਗ ਊੜਾ, ਜਿਸ ਦੇ ਵਿੱਚ ਪਹਿਲਾ ਸਵਾਲ ਹੈ, ਮੋਚ ਕਿਹੜੀ ਸੱਟ ਹੈ? ਤਾਂ ਇਸ ਦਾ ਸਹੀ ਆਪਸ਼ਨ ਈੜੀ ਜੋੜ ਦੀ। ਦੂਸਰਾ ਸਵਾਲ, ਖੇਡ ਉਪਕਰਨ ਬਣਾਉਣ ਲਈ ਪੰਜਾਬ ਦਾ ਕਿਹੜਾ ਸ਼ਹਿਰ ਪ੍ਰਸਿੱਧ ਹੈ? ਐੜਾ ਆਪਸ਼ਨ ਸਹੀ ਹੈ ਜੀ, ਜਲੰਧਰ। ਤੀਸਰਾ ਸਵਾਲ, ਕਿਹੜਾ ਸਰੀਰਕ ਯੋਗਤਾ ਦਾ ਅੰਗ ਨਹੀਂ ਹੈ? ਬੁੱਧੀ। ਐੜਾ ਆਪਸ਼ਨ ਸਹੀ ਹੈ। ਸਵੇਰੇ ਰਾਤ ਹੀ ਇਸ ਚੈਨਲ ਦੇ ਉੱਤੇ ਇੱਕ ਵੀਡੀਓ ਪਾਈ ਗਈ ਸੀ ਜੋ ਕਿ ਪਹਿਲਾਂ ਦੇ ਪੇਪਰ ਦੀ ਹੈ। ਪ੍ਰੀ ਬੋਰਡ ਤੇ ਪਿਛਲੇ ਸਾਲ ਵਾਲਾ ਜੋ ਪੇਪਰ ਹੈ ਦੋ ਹਜ਼ਾਰ ਤੇਈ ਦਾ ਪਾਇਆ ਗਿਆ ਸੀ, ਉਹਨਾਂ ਦੇ ਵਿੱਚੋਂ ਇਸ ਪੇਪਰ ਦੇ ਵਿੱਚ ਕਈ ਸਵਾਲ ਨੇ ਜਿਨ੍ਹਾਂ ਦੇ ਵਿੱਚ ਇਹ ਸਵਾਲ ਵੀ ਸ਼ਾਮਲ ਹੈ। ਅਗਲਾ ਸਵਾਲ, ਮਿਲਾਨ ਕਰੋ। ਲੋਹੇ ਦਾ ਉਦਯੋਗ, ਵਿਵਹਾਰ ਸੰਬੰਧੀ ਅਧਿਐਨ, ਅੰਤਰਾਲ, ਸਿਖਲਾਈ ਵਿਧੀ। ਤਾਂ ਲੋਹੇ ਦਾ ਉਦਯੋਗ, ਵਿਵਹਾਰ ਸੰਬੰਧੀ ਅਧਿਐਨ, ਅੰਤਰਾਲ, ਸਿਖਲਾਈ ਵਿਧੀ। ਅਗਲਾ ਸਵਾਲ, ਕਿਸ਼ੋਰ ਅਵਸਥਾ ਤੇਰ੍ਹਾਂ ਤੋਂ ਲੈ ਕੇ ਅਠਾਰਾਂ ਸਾਲ ਤੱਕ ਦਾ ਸਮਾਂ ਹੁੰਦਾ ਹੈ। ਸਹੀ ਜਾਂ ਗਲਤ ਦੱਸਣਾ ਹੈ। ਵੈਸੇ ਤਾਂ ਇਹ ਭਾਰਤੀ ਸਿਧਾਂਤਾਂ ਅਨੁਸਾਰ ਸਹੀ ਹੈ ਕਿਉਂਕਿ ਅਠਾਰਾਂ ਸਾਲ ਤੋਂ ਬਾਅਦ ਅਸੀਂ ਬਾਲਗ ਦਾ ਦਰਜਾ ਦੇ ਦਿੰਦੇ ਹਾਂ, ਪਰ ਇੰਗਲਿਸ਼ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਨਾਈਨਟੀਨ ਵਾਲੇ ਜਿਹੜੇ ਸੌਰੀ ਟੀਨ ਵਾਲੇ ਜਿਹੜੇ ਸ਼ਬਦ ਨੇ ਥਰਟੀਨ ਤੋਂ ਲੈ ਕੇ ਨਾਈਨਟੀਨ ਤੱਕ, ਤਾਂ ਉਹ ਸਾਰੇ ਕਿਸ਼ੋਰ ਅਵਸਥਾ ਦੇ ਵਿੱਚ ਗਿਣੇ ਜਾਂਦੇ ਨੇ। ਵੈਸੇ ਵੀ ਵੱਖ-ਵੱਖ ਵਿਦਵਾਨਾਂ ਦੀਆਂ ਵੱਖ-ਵੱਖ ਧਾਰਨਾਵਾਂ ਨੇ, ਪਰ ਇਹ ਇੱਥੇ ਸਹੀ ਹੈ, ਤੇਰ੍ਹਾਂ ਤੋਂ ਅਠਾਰਾਂ ਸਾਲ ਤੱਕ ਦਾ ਸਮਾਂ ਜਿਹੜਾ ਉਹ ਕਿਸ਼ੋਰ ਅਵਸਥਾ ਦਾ ਮੰਨਿਆ ਜਾਂਦਾ। ਅਗਲਾ ਸਵਾਲ, ਦੌੜਦੇ ਸਮੇਂ ਗੋਡੇ ਭਿੜਨਾ ਕਿਰਿਆਤਮਕ ਅਸਮਰੱਥਾ ਹੁੰਦੀ ਹੈ। ਹਾਂਜੀ, ਇਹ ਵੀ ਠੀਕ ਹੈ। ਅਗਲਾ ਸਵਾਲ, ਪ੍ਰੋਫੈਸਰ ਗੁਰਸੇਵਕ ਸਿੰਘ ਸਰਕਾਰੀ ਸਿੱਖਿਆ ਕਾਲਜ ਲੁਧਿਆਣਾ ਵਿੱਚ ਸਥਿਤ ਹੈ। ਤਾਂ ਇਹ ਗਲਤ ਹੈ ਕਿਉਂਕਿ ਇਹ ਪਟਿਆਲਾ ਦੇ ਵਿੱਚ ਹੈ। ਤਾਂ ਜਿਨ੍ਹਾਂ ਵਿਦਿਆਰਥੀਆਂ ਨੇ ਸਵੇਰ ਵਾਲੀ ਜਾਂ ਉਹ ਰਾਤ ਵਾਲੀ ਜੋ ਵੀਡੀਓ ਪਾਈ ਗਈ ਸੀ ਉਹ ਦੇਖੀ ਹੈ, ਉਸ ਵੀਡੀਓ ਦੇ ਵਿੱਚ ਇਹ ਵੀ ਸਵਾਲ ਹੈ ਜਿਹੜਾ ਉਹ ਦਿੱਤਾ ਗਿਆ ਹੈ। ਅਗਲਾ ਸਵਾਲ, ਖਾਲੀ ਥਾਵਾਂ ਭਰੋ। ਕਿਸੇ ਪ੍ਰਤੀਰੋਧ ਦੇ ਵਿਰੁੱਧ ਕੰਮ ਕਰਨਾ ਅਖਵਾਉਂਦਾ ਹੈ ਤਾਕਤ। ਅਗਲਾ ਸਵਾਲ, ਪੁਰਾਤਨ ਓਲੰਪਿਕ ਖੇਡਾਂ ਦੀ ਸ਼ੁਰੂਆਤ ਸਤਾਰਾਂ ਸੱਤ ਸੌ ਛਿਹੱਤਰ ਈਸਵੀ ਦੇ ਵਿੱਚ ਹੋਈ। ਮੋਚ ਵਾਲੀ ਸੱਟ ਉੱਪਰ ਬਰਫ਼ ਲਾਉਣੀ ਚਾਹੀਦੀ ਹੈ।
ਤਾਂ ਅੱਗੇ ਜਿਹੜੇ ਨੇ ਇਹ ਲਿਖਤੀ ਸਵਾਲ ਨੇ, ਇਹ ਵਿਦਿਆਰਥੀਆਂ ਨੇ ਕੀਤੇ ਹੋਣਗੇ। ਫਿਰ ਵੀ ਜੇ ਕਿਸੇ ਸਵਾਲ ਸੰਬੰਧੀ ਕੋਈ ਤੁਹਾਡੀ ਕੁਐਰੀ ਹੈ ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ, ਤੁਹਾਨੂੰ ਉਸ ਦਾ ਉੱਤਰ ਜ਼ਰੂਰ ਮਿਲ ਜਾਵੇਗਾ। ਅਗਲੇ ਪੇਪਰਾਂ ਸੰਬੰਧੀ ਵੀਡੀਓਜ਼ ਵੀ ਜਿਹੜੀਆਂ ਉਹ ਇਸ ਚੈਨਲ ਦੇ ਉੱਤੇ ਅਪਲੋਡ ਹੋਣਗੀਆਂ, ਇਸ ਲਈ ਜੇਕਰ ਤੁਸੀਂ ਪਹਿਲਾਂ ਅਪਡੇਟ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਨਾਲ ਹੀ ਬੈਲ ਆਈਕਨ ਦਾ ਬਟਨ ਵੀ ਦਬਾ ਲੈਣਾ। ਵੀਡੀਓ ਨੂੰ ਆਪਣੇ ਸਾਥੀਆਂ ਤੱਕ ਵੀ ਸ਼ੇਅਰ ਕਰਨਾ ਤਾਂ ਕਿ ਉਹ ਵੀ ਇਸ ਤੋਂ ਲਾਹਾ ਲੈ ਸਕਣ ਅਤੇ ਅਗਲੀਆਂ ਵੀਡੀਓ ਦੇਖ ਸਕਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।